Dainik Savera ਟੀਵੀ ਤੇ ਮੈਂ ਸੁਰਿੰਦਰ ਕੰਬੋਜ ਤੁਹਾਡੇ ਨਾਲ। ਦੋ ਸਾਲ ਤੇ ਸੱਤ ਮਹੀਨੇ ਪਹਿਲਾਂ ਇੰਪਰੂਵਮੈਂਟ ਟਰਸਟ ਦੀ ਜ਼ਮੀਨ ਢਾਈ ਗਈ ਸੀ, ਜਿਸ ਨੂੰ Latifpura ਕਿਹਾ ਜਾਂਦਾ ਸੀਗਾ, ਔਰ ਕਾਫੀ ਜੱਦੋ-ਜਹਿਦ ਕਰਨ ਤੋਂ ਬਾਅਦ ਲੋਕ ਜਿਹੜੇ ਸੀਗੇ ਕੁਝ ਪਲਾਨ ਕਰ ਗਏ ਉੱਥੋਂ, ਕੁਝ ਹਜੇ ਵੀ ਦੋ ਚਾਰ ਘਰ ਜਿਹੜੇ ਉੱਥੇ ਹਜੇ ਵੀ ਅੜੇ ਹੋਏ ਨੇ, ਆਪਣੀਆਂ ਮੰਗਾਂ ਮਨਵਾਉਣ ਨੂੰ ਡਟੇ ਹੋਏ ਨੇ। ਪਰ ਇੱਕ ਦਿੱਕਤ ਜਿਹੜੀ Model Town ਵਾਸੀ ਸੀਗੇ ਉਹਨਾਂ ਨੂੰ ਆ ਰਹੀ ਸੀਗੀ, ਉਹਨਾਂ ਨੂੰ ਕੀ ਆ ਰਹੀ ਸੀਗੀ, ਜਿਹੜੀ ਸੜਕ ਆਉਣ ਜਾਣ ਵਾਸਤੇ ਰਾਹ ਸੀਗਾ ਉਹ ਬਹੁਤ ਭੀੜਾ ਸੀਗਾ। ਉਹ ਉਹਨਾਂ ਦੀ ਮੰਗ ਸੀਗੀ ਜਿਹੜਾ ਮੇਨ ਰਸਤਾ ਹੈਗਾ ਲਤੀਫਪੁਰੇ ਵਾਲਾ ਉਹਨੂੰ ਖੋਲ੍ਹਿਆ ਜਾਵੇ। ਹੁਣ ਕਿਤੇ ਨਾ ਕਿਤੇ ਉਹਨਾਂ ਨੂੰ ਰਾਹਤ ਮਿਲਦੀ ਹੋਈ ਜ਼ਰੂਰ ਨਜ਼ਰ ਆ ਰਹੀ ਹੈ। ਮੇਰੇ ਨਾਲ ਇਸ ਵੇਲੇ ਐਕਸ਼ਨ ਕਮੇਟੀ ਦੇ ਪ੍ਰਧਾਨ ਨਾਲ ਹੈਗੇ ਨੇ, ਗੱਲਬਾਤ ਕਰਦੇ। ਕਿਵੇਂ ਲੱਗ ਰਿਹਾ, ਥੋੜ੍ਹੀ ਜਿਹੀ ਰਾਹਤ ਮਹਿਸੂਸ ਹੋ ਰਹੀ ਹੁਣ?
ਸਰ, ਸਭ Dainik Savera ਦੇ ਸਮੂਹ ਸਰੋਤਿਆਂ ਨੂੰ ਮੇਰੇ ਵੱਲੋਂ, ਯਾਨੀ Jaswinder Singh Sahni, President Joint Action Committee ਵੱਲੋਂ ਸਤਿ ਸ਼੍ਰੀ ਅਕਾਲ, ਨਮਸਕਾਰ। ਰਾਹਤ ਸਾਨੂੰ ਹਰ ਇੱਕ ਬੰਦੇ ਨੂੰ ਮਿਲੀ ਹੈ ਕਿ ਜਿਹੜੇ ਬੰਦੇ ਲਗਭਗ ਹਜ਼ਾਰਾਂ ਦੇ ਕਰੀਬ ਕਲੋਨੀਆਂ, ਸੌ ਸਵਾ ਸੌ ਦੇ ਕਰੀਬ ਪਿੰਡ ਹਨ, ਜਿਨ੍ਹਾਂ ਦਾ ਰਸਤਾ ਹੀ ਇਹ ਮੇਨ ਹੈ, ਚਾਹੇ ਕੈਂਟ ਨੂੰ ਵੀ ਜਾਣਾ ਹੋਵੇ, ਕਿਸੇ ਨੇ ਬੱਸ ਅੱਡੇ ਵੀ ਜਾਣਾ ਹੋਵੇ, ਵਿੱਚੋਂ ਦੀ ਨਿਕਲ ਕੇ ਕਿਸੇ Model Town market ਵਿੱਚ ਜਾਮ ਲੱਗਾ ਹੁੰਦਾ, ਕਿਸੇ ਨੇ ਇੱਧਰੋਂ ਸਟੇਸ਼ਨ ਵੱਲ ਜਾਣਾ ਹੋਵੇ, ਕਿਸੇ ਨੇ ਕਿੱਧਰੇ ਜਾਣਾ ਹੋਵੇ, ਕਿਉਂਕਿ ਮੇਨ ਰਸਤਾ ਬੰਦ ਹੋਣ ਕਰਕੇ ਅਮੂਮਨ ਕਈ ਵਾਰੀ ਇਸ ਰੋਡ 'ਤੇ ਮੰਦਰ ਦੇ ਲਾਗੇ, ਰਾਮ ਮੰਦਰ ਦੇ ਲਾਗੇ ਜਾਮ ਰਹਿੰਦਾ ਹੈਗਾ ਹਰ ਪੰਦਰਾਂ ਪੰਦਰਾਂ ਵੀਹ ਵੀਹ ਮਿੰਟ, ਪੰਜਾਹ ਪੰਜਾਹ ਮਿੰਟ।
ਹੂੰ ਬਿਲਕੁਲ ਬਿਲਕੁਲ। ਹੂੰ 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 ਬਿਲਕੁਲ ਬਿਲਕੁਲ।
ਅਤੇ ਅਕਸਰ ਕਈ ਇੱਕ ਦੋ ਵਾਰੀ ਸਾਨੂੰ ਵੀ ਦੇਖਣ ਨੂੰ ਆਇਆ ਹੈ ਕਿ ਇੱਕ ਦੋ ਵਾਰੀ ਐਂਬੂਲੈਂਸ ਵਿੱਚ ਫਸੀ ਹੋਣ ਕਾਰਨ ਉਸ ਬੰਦੇ ਨੇ ਰੂਥੀ ਹੋਸਪਿਟਲ ਜਾਣਾ ਸੀ, ਉੱਥੋਂ ਆ ਗਿਆ ਜੀ ਪੰਜ ਮਿੰਟ 'ਚ, ਇੱਥੋਂ ਲੱਗ ਕੇ ਪੈਂਤੀ ਮਿੰਟ ਤਾਂ ਇੱਥੇ ਹੀ ਲੱਗ ਗਏ ਅਤੇ ਜੋ ਬਾਅਦ 'ਚੋਂ ਪਤਾ ਲੱਗਾ ਉਸ ਬੰਦੇ ਦੀ ਡੈਥ ਹੋ ਗਈ।
ਹੂੰ ਹੂੰ
ਸਾਨੂੰ ਉਸ ਪਰਿਵਾਰ ਨਾਲ ਹਮਦਰਦੀ ਆ, ਪਰ ਅਸੀਂ ਇਹ ਚਾਹੁੰਦੇ ਹਾਂ ਕਿ ਜੋ ਇੱਕ ਫੈਸਲਾ ਮਾਨਯੋਗ ਹਾਈ ਕੋਰਟ ਨੇ ਦਿੱਤਾ, ਉਹਦੇ ਵਾਸਤੇ ਸਾਨੂੰ ਇੱਕ ਸਾਲ ਇੱਕ ਮਹੀਨੇ ਦਾ ਟਾਈਮ ਦਿੱਤਾ ਹੈਗਾ। ਮਾਨਯੋਗ ਅਦਾਲਤ ਨੇ ਡੀ ਸੀ ਸਾਹਿਬ ਨੂੰ ਹੁਕਮ ਕੀਤਾ, ਕਮਿਸ਼ਨਰ ਸਾਹਿਬ ਨੂੰ ਹੁਕਮ ਕੀਤਾ, ਸੀ ਪੀ ਸਾਹਿਬ ਨੂੰ ਹੁਕਮ ਕੀਤਾ ਕਿ ਤੁਸੀਂ ਇੱਕ ਮਹੀਨੇ ਲਈ ਵਿੱਚ ਵਿੱਚ ਇਹ ਰੋਡ ਖੁਲ੍ਹਵਾ ਦਿੱਤੀ ਜਾਵੇ ਤਾਂ ਜੋ ਆਮ ਬੰਦੇ ਨੂੰ, ਆਮ ਪਬਲਿਕ ਨੂੰ ਇਸ ਦੀ ਰਾਹਤ ਮਿਲੇ।
ਹੂੰ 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 ਲੋਕਾਂ ਨਾਲ ਗੱਲਬਾਤ ਹੋਈ, ਜਿਹੜੇ ਤਿੰਨ ਚਾਰ ਪਰਿਵਾਰ ਜਿਹੜੇ ਉੱਥੇ ਰਹਿ ਰਹੇ ਨੇ, ਉਹਨਾਂ ਨਾਲ ਕੋਈ ਹਜੇ ਤੱਕ ਗੱਲਬਾਤ ਹੋਈ ਤੁਹਾਡੀ?
ਸਰ, ਅਸੀਂ ਉਹਨਾਂ ਨੂੰ ਕਾਫੀ ਟਾਈਮ ਪਹਿਲਾਂ ਵੀ ਸੁਨੇਹਾ ਪਹੁੰਚਾਇਆ ਸੀ ਕਿ ਤੁਸੀਂ ਕਿਸੇ ਨਾ ਕਿਸੇ ਤਰੀਕੇ ਆ ਕੇ ਬੈਠ ਕੇ ਤੁਸੀਂ ਸਰਕਾਰ ਨਾਲ ਗੱਲ ਕਰੋ, ਸਾਡੀ ਜੁਆਇੰਟ ਐਕਸ਼ਨ ਕਮੇਟੀ ਤੁਹਾਡੇ ਨਾਲ ਖੜ੍ਹੀ ਹੈ।
ਹੂੰ ਹੂੰ
ਅਸੀਂ ਅੱਜ ਵੀ ਉਹਨਾਂ ਨਾਲ ਖੜ੍ਹੇ ਹਾਂ।
ਹੂੰ
ਸਾਨੂੰ ਹਮਦਰਦੀ ਹੈ ਕਿ ਰੱਬ ਨੇ ਚਾਹੁੰਦਾ, ਦੇਖੋ ਅਸੀਂ ਉਸ ਪਰਮਾਤਮਾ ਕੋਲ ਮੰਗਦੇ ਹਾਂ ਰੋਟੀ, ਕੱਪੜਾ, ਉਹ ਮਕਾਨ।
ਹੂੰ ਹੂੰ
ਅਸੀਂ ਇਹ ਮੰਗਦੇ ਹਾਂ ਕਿ ਚਲੋ ਮਕਾਨ, ਰੋਟੀ ਵੀ ਖਾ ਰਹੇ ਆ, ਕੱਪੜਾ ਵੀ, ਉਹਨਾਂ ਕੋਲ ਛੱਤ ਨਹੀਂ ਹੈਗੀ, ਸਰਕਾਰ ਉਹਨਾਂ ਨੂੰ ਛੱਤ ਦੇ ਰਹੀ ਹੈ।
ਨਹੀਂ, ਸਰਕਾਰ ਤਾਂ ਮਕਾਨ ਸ਼ੁਰੂ ਤੋਂ ਹੀ ਦੇ ਰਹੀ ਹੈ ਉਹਨਾਂ ਨੂੰ, ਕਹਿ ਰਹੇ ਵੀ ਤੁਸੀਂ ਬੀਬੀ ਭਾਨੀ ਕੰਪਲੈਕਸ ਸਾਰਾ ਸਾਰਾ ਬਿਲਕੁਲ।
ਅਤੇ ਫਿਰ ਸਰ ਇਹਨਾਂ ਨੂੰ ਲੈ ਲੈਣੇ ਚਾਹੀਦਾ, ਹਾਂਜੀ ਲੈ ਲੈਣਾ ਚਾਹੀਦਾ ਹੈਗਾ ਜੀ, ਲੈ ਲੈਣਾ ਚਾਹੀਦਾ। ਹੁਣ ਜੇ ਕੱਲ੍ਹ ਨੂੰ ਜ਼ਬਰਦਸਤੀ ਅਗਲੇ ਸਰ, ਤੁਹਾਨੂੰ ਪਤਾ ਗੌਰਮੈਂਟ ਜੋ ਮਰਜ਼ੀ ਕਰ ਸਕਦੀ ਹੈ।
ਨਹੀਂ, ਇੱਕ ਚੀਜ਼ ਦੱਸਿਓ, ਲੱਗ ਨਹੀਂ ਰਿਹਾ ਵੀ ਕਿਤੇ ਨਾ ਕਿਤੇ ਜਿਹੜੇ ਇਹਨਾਂ ਦੇ ਪਿੱਛੇ ਕੋਈ ਹੋਰ ਤਾਕਤਾਂ ਕੰਮ ਕਰ ਰਹੀਆਂ ਨੇ?
ਇਹਦੇ ਬਾਰੇ ਹੋ ਵੀ ਸਕਦਾ ਸਰ, ਹੋ ਵੀ ਸਕਦਾ ਹੈਗਾ ਕਿ ਕੋਈ ਤਾਕਤਾਂ ਕੰਮ।
ਕਿਉਂਕਿ ਕਾਫੀ ਸੱਤਰ ਘਰ ਪਰਿਵਾਰ ਸੀਗੇ, ਸੱਤਰ ਭਾਰਾ ਪਰਿਵਾਰਾਂ ਦੇ ਵਿੱਚੋਂ ਸਿਰਫ ਮੇਰੇ ਖਿਆਲ ਚਾਰ ਪੰਜ ਪਰਿਵਾਰ ਹੀ ਹੈਗੇ ਨੇ ਇੱਥੇ।
ਹਾਂਜੀ, ਬਸ ਇਹੀ ਹੈ ਲੱਗਦਾ। ਇਹਨਾਂ ਨੂੰ ਬੇਨਤੀ ਕੀਤੀ ਕਿ ਭਾਈ ਤੁਸੀਂ ਬੈਠ ਕੇ ਫੈਸਲਾ ਕਰੋ, ਚੇਅਰ ਦੋ ਤਿੰਨ ਦਿਨ ਪਹਿਲਾਂ ਚੇਅਰਮੈਨ ਪਰਸ ਚੇਅਰਪਰਸਨ ਰਾਜਵਿੰਦਰ ਕੌਰ ਖਹਿਰਾ ਜੀ ਨਾਲ ਵੀ ਗੱਲ ਹੋਈ ਸੀ ਇਸੇ ਮੁੱਦੇ 'ਤੇ ਕਿ ਮੈਡਮ, ਤੁਸੀਂ ਇੱਥੇ ਰਸਤਾ ਆਮ ਬੰਦੇ ਲਈ ਖੁਲਵਾਓ, ਜੋ ਇਹਨਾਂ ਦੀ ਹੈਗੀ ਹੈ ਬਣਦੀ ਹੋਈ ਰਕਮ, ਇਹਨਾਂ ਨੂੰ ਮਕਾਨ ਦੇਣਾ ਜਾਂ ਕੁਛ ਪੈਸੇ ਦੇਣੇ ਆ, ਇਹਨਾਂ ਨੂੰ ਦੇ ਕੇ ਇਹਨਾਂ ਦਾ ਪੁਨਰਵਾਸ ਕੀਤਾ ਜਾਵੇ, ਜਿੱਥੇ ਤੁਹਾਨੂੰ ਸੂਟੇਬਲ ਜਗ੍ਹਾ ਮਿਲਦੀ ਉੱਥੇ ਦਿੱਤਾ ਜਾਵੇ।
ਹੂੰ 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 ਇੱਕ ਚੀਜ਼ ਮੈਂ ਹੋਰ ਜਾਣਨੀ ਚਾਹੁੰਦਾ, ਜਦੋਂ ਇਹ Latifpura ਢਹਿ ਢੇਰੀ ਕੀਤਾ ਗਿਆ ਸੀਗਾ, ਉਸ ਤੋਂ ਬਾਅਦ ਕਾਫੀ ਸਿਆਸੀ ਲੋਕਾਂ ਨੇ ਆਪਣੀਆਂ ਰੋਟੀਆਂ ਸੇਕਣ ਦੀ ਵੀ ਕੋਸ਼ਿਸ਼ ਕੀਤੀ। ਸਰਕਾਰ ਵੱਲੋਂ ਵੀ ਇਹਨਾਂ ਨੂੰ ਕਿਹਾ ਵੀ ਬੀਬੀ ਭਾਨੀ ਕੰਪਲੈਕਸ ਕਰ ਲਈਏ, ਤੁਸੀਂ ਉੱਥੇ ਪਲਾਨ ਕਰ ਜਾਓ, ਤੁਹਾਡੇ ਵਾਸਤੇ ਵਧੀਆ ਟੂ ਬੀ ਐਚ ਕੇ ਦੇ ਫਲੈਟ ਹੈਗੇ ਨੇ। ਇਹਨਾਂ ਨੇ ਉਹ ਵੀ ਨਹੀਂ ਕੀਤਾ, ਪਰ ਇੱਥੇ ਡਟੇ ਹੋਏ ਨੇ। ਕੀ ਲੱਗ ਰਿਹਾ ਤੁਹਾਨੂੰ, ਕਿਸ ਤਰ੍ਹਾਂ ਲੱਗ ਰਿਹਾ ਕਿ ਕਿਸ ਤਰ੍ਹਾਂ ਇਹ ਇੱਥੇ ਡਟੇ ਹੋਏ ਨੇ? ਮੀਂਹ ਵੀ, ਬਰਸਾਤੀ ਮੌਸਮ ਵੀ ਲੰਘ ਗਿਆ, ਠੰਡ ਵੀ ਲੰਘ ਗਈ, ਗਰਮੀਆਂ ਵੀ ਲੰਘ ਗਈਆਂ, ਇਹਦੇ ਪਿੱਛੇ ਕਦੀ ਝਾਕਣ ਦੀ ਕੋਸ਼ਿਸ਼ ਕੀਤੀ ਤੁਸੀਂ?
ਸਰ, ਦੋ ਸਾਲ ਸੱਤ ਮਹੀਨੇ ਹਰ ਤਰ੍ਹਾਂ ਦਾ ਮੌਸਮ ਆਇਆ ਜੀ ਇੱਥੇ, ਠੀਕ ਹੈ।
ਹੂੰ ਬਿਲਕੁਲ।
ਇਹ ਡਟੇ ਪਏ ਹੈ, ਸਰਕਾਰ ਵੀ ਡਟੀ ਪਈ ਹੈ ਕਿ ਅਸੀਂ ਖਾਲੀ ਕਰਵਾਉਣਾ।
ਹੂੰ ਹੂੰ
ਹੁਣ ਬੈਠ ਕੇ ਦੋਵਾਂ ਪਾਰਟੀਆਂ ਨੂੰ ਬੈਠ ਕੇ ਗੱਲ ਕਰ ਲੈਣੀ ਚਾਹੀਦੀ ਹੈ। ਜਿਹੜੀ ਇਸ ਜਗ੍ਹਾ ਆਮ ਬੰਦੇ ਲਈ ਖੋਲ੍ਹ ਦਿੱਤੀ ਜਾਵੇ ਅਤੇ ਜਿਹੜੇ ਲੋਕਾਂ ਨੂੰ ਇੰਨੀ ਵੱਡੀ ਰਾਹਤ ਮਿਲੀ ਹੈ ਇਸ ਇਲਾਕੇ ਦੀ, ਮੈਂ ਕਹਿਣਾ ਨਹੀਂ ਚਾਹੀਦਾ, ਮੈਨੂੰ ਦੂਜੀ ਵਾਰੀ ਸਵੇਰ ਦਾ ਮੋਬਾਇਲ ਚਾਰਜਿੰਗ ਕਰਨਾ ਪੈ ਗਿਆ।
ਹੂੰ
ਲੋਕਾਂ ਦੇ ਮੈਨੂੰ ਇੰਨੇ ਫੋਨ ਆਏ, ਪੋਲੀਟੀਕਲ ਬੰਦਿਆਂ ਦੇ ਕਈਆਂ ਦੇ ਫੋਨ ਆਏ ਕਿ ਚਲੋ ਤੁਹਾਡੀ ਕਮੇਟੀ ਨੇ ਬੈਠ ਕੇ ਵਿੱਚ ਪੈ ਕੇ ਆਮ ਬੰਦੇ ਲਈ ਇਹ ਰਸਤਾ ਖੁਲ੍ਹਵਾ ਤਾ।
ਚੇਅਰਮੈਨ ਸਾਹਿਬ, ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ, ਤੁਹਾਨੂੰ ਕਿਵੇਂ ਲੱਗਦਾ ਕਿ ਜਿਸ ਤਰ੍ਹਾਂ ਅਦਾਲਤ, ਮਾਨਯੋਗ ਅਦਾਲਤ ਨੇ ਫੈਸਲਾ ਇਹ ਲਿਆਂਦਾ ਹੈਗਾ, ਹੁਕਮ ਦਿੱਤੇ ਨੇ ਡੀਸੀ ਸਾਹਿਬ ਨੂੰ, ਪੁਲਿਸ ਕਮਿਸ਼ਨਰ ਨੂੰ, ਕਿ ਜਦੋਂ ਵੀ ਕੋਈ ਵੀ ਇਹਨਾਂ ਨੂੰ ਉੱਥੋਂ ਹਟਾਉਣ ਜਾਂਦਾ ਹੈ, ਉਦੋਂ ਹੀ ਇਹ ਕਿਤੇ ਨਾ ਕਿਤੇ ਵਾਹਿਗੁਰੂ ਦਾ ਓਟ ਆਸਰਾ ਲੈ ਲੈਂਦੇ ਆ, ਜਿਹਦੇ ਕਰਕੇ ਪ੍ਰਸ਼ਾਸਨ ਨੂੰ ਖਾਲੀ ਹੱਥ ਮੁੜਨਾ ਪੈਂਦਾ?
ਦੇਖੋ ਜੀ, ਸਾਨੂੰ ਵੀ ਇਹਨਾਂ ਨਾਲ ਸਿੰਪਥੀ ਹੈਗੀ, ਕੋਈ ਇਹ ਨਹੀਂ ਹੈਗਾ ਕਿ ਵੀ ਸਾਨੂੰ ਨਹੀਂ ਵੀ ਉਹਨਾਂ ਸਿਰ 'ਤੇ ਛੱਤ ਨਹੀਂ ਹੈਗੀ, ਸਾਡੀ ਇਹਨਾਂ ਨਾਲ ਪੂਰੀ ਪੂਰੀ ਸਿੰਪਥੀ ਹੈਗੀ ਹੈ। ਲੇਕਿਨ ਇਸ ਚੀਜ਼ ਦਾ ਹੱਲ ਇਹ ਨਹੀਂ ਹੈ ਕਿ ਅਸੀਂ ਤਾਂ ਸੱਠ ਫੁੱਟੀ ਨੂੰ ਇੱਕ ਸੌ ਵੀਹ ਫੁੱਟੀ ਕਰਾਉਣਾ ਚਾਹੁੰਦੇ ਸੀ, ਉਹ ਇੱਕ ਸੌ ਵੀਹ ਫੁੱਟੀ ਵੀ ਬੰਦ ਹੋ ਗਈ ਸਾਰੀ ਦੀ ਸਾਰੀ। ਔਰ ਦੋ ਸਾਲ ਸੱਤ ਮਹੀਨੇ ਤੁਸੀਂ ਦੇਖੋ, ਇੰਨਾ ਲੰਬਾ ਪੀਰੀਅਡ ਹੋ ਗਿਆ ਵਾ, ਨਾ ਉਹ ਟਸ ਤੋਂ ਮਸ ਹੋ ਰਹੇ, ਨਾ ਉਹ ਟਸ ਤੋਂ ਮਸ ਹੋ ਰਹੇ। ਇੱਕ ਆਫਟਰ ਆਲ ਕੁਛ ਤਾਂ ਇਹਨਾਂ ਨੂੰ ਫੈਸਲਾ ਕਰਨਾ ਹੀ ਪੈਣਾ ਨਾ। ਹੁਣ ਕੀ ਹੈ, ਸਾਡੇ ਇਸ ਕੰਮ ਦੇ ਨਾਲ ਜੋ ਸਾਡੀ ਜੁਆਇੰਟ ਐਕਸ਼ਨ ਕਮੇਟੀ ਦਾ ਜਿਹੜਾ ਹਮੇਸ਼ਾ ਅਸੀਂ ਲੋਕ ਸੇਵਾ 'ਚ ਅਸੀਂ ਕੰਮ ਕਰਦੇ ਰਹਿੰਦੇ ਹਾਂ।
ਕਿਉਂਕਿ ਮੈਂ ਇੱਕ ਚੀਜ਼ ਮੈਂ ਇੱਕ ਚੀਜ਼ ਦੇਖੀ, ਜਿਹੜੀ ਜੁਆਇੰਟ ਐਕਸ਼ਨ ਕਮੇਟੀ ਹੈ ਨਾ, ਜਿਹੜੇ ਕੰਮ ਨੂੰ ਵੀ ਹੱਥ ਪਾਉਂਦੀ ਸਿਰੇ ਲਾ ਕੇ ਰੱਖਦੀ, ਕਿਉਂਕਿ ਡੰਪ ਵੀ ਸੀਗਾ ਜਿੱਥੇ ਲੋਕਾਂ ਨੂੰ ਬੜੀ ਦਿੱਕਤ ਪਰੇਸ਼ਾਨੀ ਆਉਂਦੀ ਸੀਗੀ ਕ੍ਰਿਮੇਸ਼ਨ ਵੇਲੇ, ਉਹ ਵੀ ਤੁਸੀਂ ਹਟਵਾਇਆ। ਹੁਣ ਇਸ ਪਾਸੇ ਤੁਸੀਂ ਹੋਏ ਹੋ, ਇਹਦਾ ਵੀ ਫੈਸਲਾ ਅਮੂਮਨ ਆ ਹੀ ਚੁੱਕਾ ਹੈਗਾ।
ਬਿਲਕੁਲ ਤੁਸੀਂ ਦਰੁਸਤ ਕਿਹਾ ਹੈ ਜੀ ਕਿ ਪਰਮਾਤਮਾ ਨੇ ਇਹ ਕੰਮ ਕਰਵਾਉਂਦਾ, ਅਸੀਂ ਕੌਣ ਅੱਗੇ ਕਰਨ ਵਾਲੇ। ਸਾਡੀ ਇੱਕ ਟੀਮ ਹੈਗੀ ਹੈ ਔਰ ਨੇਕ ਨੀਤ ਨਾਲ ਹੈਗੀ। ਸਾਡਾ ਕੋਈ ਉਹਦੇ 'ਚ ਕੋਈ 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 ਐਸਾ ਪੋਲੀਟੀਕਲ ਜਾਂ ਕੋਈ ਕੋਈ ਮੋਟਿਵ ਨਹੀਂ ਹੈਗਾ ਸਾਡਾ। ਅਸੀਂ ਸਿਰਫ ਸਿੰਪਲ ਲੋਕ ਸੇਵਾ ਲਈ ਕੰਮ ਕਰਦੇ ਹਾਂ, ਜੋ ਵੀ ਕਰਦੇ ਹਾਂ। ਤਾਂ ਸਾਡਾ ਇਹੀ ਸੀਗਾ ਮੋਟਿਵ ਕਿ ਹੁਣ ਜੇ ਨਾ ਉਹ ਟਸ ਮਸ ਹੋ ਰਹੇ, ਨਾ ਟਸ ਮਸ ਹੋ ਰਹੇ, ਕਮ ਸੇ ਕਮ ਦੋਨਾਂ 'ਤੇ ਪ੍ਰੈਸ਼ਰ ਬਣੇ, ਦੋਨੋਂ ਕਿਸੇ ਇੱਕ ਪੁਆਇੰਟ 'ਤੇ ਆ ਕੇ ਆਪਣਾ ਫੈਸਲਾ ਕਰਨਗੇ, ਉਹਨਾਂ ਦਾ ਵੀ ਫਾਇਦਾ ਹੈਗਾ, ਸਰ ਸਾਰੇ ਸ਼ਹਿਰ ਵਾਸੀਆਂ ਦਾ ਫਾਇਦਾ ਹੋਏਗਾ। ਸ਼ਹਿਰ ਵਾਸੀ ਜਿਹੜੇ ਹੈਗੇ ਉਹਨਾਂ ਨੂੰ ਫੈਸਿਲਿਟੀ ਹੋਣੀ ਚਾਹੀਦੀ ਸੜਕ ਦੀ।
ਮਾਨਯੋਗ ਅਦਾਲਤ ਨੇ ਆਪਣਾ ਫੈਸਲਾ ਸੁਣਾ ਸੁਣਾਤਾ ਹੈਗਾ, ਇੱਕ ਮਹੀਨੇ ਦੇ ਵਿੱਚ ਵਿੱਚ ਖਾਲੀ ਕਰਵਾਉਣਾ। ਤੁਹਾਨੂੰ ਕੀ ਲੱਗਦਾ, ਅਹ, ਸਿਰੇ ਚੜੂਗਾ ਫੈਸਲਾ?
ਬਿਲਕੁਲ, ਦੋਨਾਂ ਨੂੰ ਪ੍ਰੈਸ਼ਰ ਪਏਗਾ, ਕਿਉਂਕਿ ਹਾਈ ਕੋਰਟ ਦਾ ਫੈਸਲਾ ਹੈ, ਮਾਨਯੋਗ ਹਾਈ ਕੋਰਟ ਦੇ ਜੱਜ ਸਾਹਿਬ ਨੇ ਫੈਸਲਾ ਦਿੱਤਾ ਹੈਗਾ ਤੇ ਨੈਚੁਰਲੀ ਦੋਨਾਂ ਦੇ ਉੱਤੇ ਪ੍ਰੈਸ਼ਰ ਹੈ।
ਕਿਉਂਕਿ ਦਿੱਕਤ ਇਹ ਆਉਂਦੀ ਹੈ ਕਿ ਜਦੋਂ ਵੀ ਕੋਈ ਨਾ ਕੋਈ ਪ੍ਰਸ਼ਾਸਨ ਦੇ ਜਿਹੜੇ ਲੋਕ ਹੈਗੇ ਨੇ, ਅਧਿਕਾਰੀ ਹੈਗੇ ਨੇ, ਇੱਥੇ ਪਹੁੰਚਦੇ ਨੇ, ਉਦੋਂ ਵਾਹਿਗੁਰੂ ਦਾ ਜਾਂ ਕਿਸੇ ਵੀ ਧਾਰਮਿਕ ਅਹ, ਜਿਹੜੇ ਰੀਜਨਲ ਹੈਗੇ ਉਹਨਾਂ ਦਾ ਓਟ ਆਸਰਾ ਲਿਆ ਜਾਂਦਾ, ਜਿਹਦੇ ਕਰਕੇ ਖਾਲੀ ਹੱਥ ਵਰਤਣਾ ਪੈਂਦਾ ਵਾ।
ਸਰ ਦੇਖੋ, ਕੋਰਟ ਦਾ ਮਾਨਯੋਗ ਕੋਰਟ ਦਾ ਜੋ ਆਰਡਰ ਹੁੰਦੇ ਆ ਉਹਨਾਂ ਨੂੰ ਤੇ ਹੁਣ ਪੂਰਾ ਕਰਨਾ ਹੀ ਪੈਣਾ ਵਾ।
ਹੂੰ
ਸਰਕਾਰ ਲਈ ਵੀ ਦੇਖੋ ਜੀ ਇਹ ਇੱਕ ਪ੍ਰੈਸ਼ਰ ਹੈ ਔਰ ਉਹਨਾਂ ਲਈ ਵੀ ਇੱਕ ਪ੍ਰੈਸ਼ਰ ਹੈ, ਕਿਉਂਕਿ ਜੋ ਹੁਣ ਮਾਨਕੋਟ ਹਾਈ ਕੋਰਟ ਦਾ ਫੈਸਲਾ ਹੈ, ਮਾਨਯੋਗ ਹਾਈ ਕੋਰਟ ਦੇ ਉੱਤੇ ਤਾਂ ਇਹਨਾਂ ਨੂੰ ਕੁਛ ਨਾ ਕੁਛ ਇਹ ਸਿਰੇ ਚੜ੍ਹਨਾ ਚਾਹੀਦਾ।
ਹੂੰ ਹੂੰ ਹੂੰ
ਜਿਹੜਾ ਇਹ ਇੱਕ ਦੂਜੇ ਦੇ ਅੜ ਕੇ ਬੈਠੇ ਸੀ ਨਾ, ਉਹ ਹੁਣ ਠੀਕ ਹੋ ਜਾਏਗਾ ਔਰ ਇਹ ਦੋਨਾਂ ਲਈ ਫਾਇਦੇ ਲਈ ਹੋ ਜਾਏਗਾ ਕੰਮ। ਸਰ, ਸ਼ਹਿਰ ਵਾਸੀਆਂ ਨੂੰ ਵੀ ਫਾਇਦਾ ਹੋ ਜਾਏਗਾ, ਇਹਨਾਂ ਦਾ ਵੀ ਜੋ ਹੈ ਇਹਨਾਂ ਨੂੰ ਮਿਲਦਾ, ਜੋ ਵੀ ਇਹਨਾਂ ਦਾ ਹੈਗਾ ਵਾ, ਜੋ ਹੱਕ ਹੈ ਇਹਨਾਂ ਨੂੰ ਉਹ ਮਿਲ ਜਾਵੇ। ਅਸੀਂ ਇਹੀ ਚਾਹੁੰਦੇ ਹਾਂ ਕਿ ਸ਼ਹਿਰ ਵਾਸੀ ਸੁਖੀ ਹੋ ਜਾਣ ਬਸ।
ਬਿਲਕੁਲ, Model Town market committee ਦੇ ਪ੍ਰਧਾਨ ਤੇ ਐਕਸ਼ਨ ਜਿਹੜੀ Joint Action Committee ਹੈਗੀ ਉਹਦੇ ਜਿਹੜੇ ਮੈਂਬਰ ਵਾਈਸ ਪ੍ਰੈਜ਼ੀਡੈਂਟ ਜਿਹੜੇ ਹੈਗੇ ਨੇ ਮਿਸਟਰ ਰਜੀਵ ਦੁੱਗਲ ਸਾਡੇ ਨਾਲ ਹੈਗੇ ਨੇ, ਗੱਲਬਾਤ ਕਰਦੇ ਹਾਂ। ਕਿਵੇਂ ਦੇਖਦੇ ਹੋ, ਕਿਤੇ ਨਾ ਕਿਤੇ ਰਾਹਤ ਮਿਲਦੀ ਨਜ਼ਰ ਆ ਰਹੀ, ਕਿਉਂਕਿ ਤੁਸੀਂ ਕਾਫੀ ਸੰਘਰਸ਼ ਕੀਤਾ ਇਸ ਚੀਜ਼ ਨੂੰ ਲੈ ਕੇ?
ਪਹਿਲਾਂ ਤੇ Dainik Savera ਦੀ ਟੀਮ ਆਈ ਦਾ ਮੈਂ ਇੱਥੇ ਧੰਨਵਾਦ ਕਰਦਾ ਔਰ ਜੋ ਸਰੋਤੇ Dainik Savera ਦੇਖਦੇ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਔਰ ਜੇ ਸੁਰਿੰਦਰ ਜੀ ਤੁਸੀਂ ਗੱਲ ਕਰਦੇ ਜੇ Joint Action Committee ਦੀ, ਜੇ ਤੁਸੀਂ ਗੱਲ ਕਰਦੇ ਜੇ ਲਤੀਫਪੁਰੇ ਦੀ, ਜੇ ਤੁਸੀਂ ਗੱਲ ਕਰਦੇ ਜੇ ਜੋ ਕੂੜੇ ਦਾ ਡੰਪ, Model Town Jalandhar ਦਾ ਇੱਕ ਬਹੁਤ ਪੌਸ਼ ਏਰੀਆ ਹੈ ਔਰ ਜੋ Model Town G T B ਨਗਰ ਸ਼ਿਵਪੁਰੀ ਹੈ, ਇੱਥੇ ਵੀ ਤੁਹਾਨੂੰ ਪਤਾ ਹੈ ਕਿ ਸਾਰੇ ਜੋ ਹਨ ਵੀ ਆਈ ਪੀਜ਼ ਆਉਂਦੇ ਨੇ।
ਹੂੰ ਬਿਲਕੁਲ। ਹੂੰ
ਔਰ ਜੋ ਇੱਕ ਰਾਮ ਮੰਦਰ, ਗੁਰਦੁਆਰਾ ਸਾਹਿਬ, ਇਨੋਸੈਂਟ ਸਕੂਲ ਔਰ ਸੈਂ ਸੈਂਕੜੇ ਕਲੋਨੀਆਂ ਤੇ ਪਿੰਡ ਜੋ ਲੱਗਦੇ ਹਨ ਜੋ ਲਤੀਫਪੁਰੇ ਦੇ ਨਾਲ, ਜਦੋਂ ਸਵੇਰੇ ਬੱਚਿਆਂ ਨੇ ਸਕੂਲਾਂ 'ਚ ਜਾਣਾ ਹੁੰਦਾ ਆ, ਬੱਸਾਂ ਫਸ ਜਾਂਦੀਆਂ ਨੇ। ਜਦੋਂ ਸ਼ਮਸ਼ਾਨ ਭੂਮੀ ਵਾਲੀ ਗੱਡੀ ਕਿਤੇ ਜਾਂਦੀ ਆ, ਕੋਈ ਸ਼ਵ ਯਾਤਰਾ ਲੈ ਕੇ ਜਾਂਦੀ ਆ, ਉਹ ਫਸ ਜਾਂਦੀ ਹੈਗੀ ਆ। ਠੀਕ ਹੈ, ਜੇ ਕਿਸੇ ਨੇ ਗੁਰਦੁਆਰਾ ਸਾਹਿਬ 'ਚ ਕੋਈ ਸੁੱਖ ਚਾਹੁਣਾ, ਕਿਸੇ ਨੇ ਦੁੱਖ ਚਾਹੁਣਾ, ਉਹਨਾਂ ਲਈ ਪ੍ਰੋਬਲਮ ਆਉਂਦੀ ਆ। ਸਵੇਰੇ ਮੰਦਰ 'ਚ ਲੋਕਾਂ ਨੇ ਨਤਮਸਤਕ ਹੋਣਾ ਆ, ਉੱਥੇ ਦਿੱਕਤ ਪਰੇਸ਼ਾਨੀ ਆਉਂਦੀ। ਲੋਕਾਂ ਨੇ ਆਪਣੇ ਕਾਰਖਾਨੇ ਜਾ ਕੇ ਖੋਲ੍ਹਣੇ ਹੁੰਦੇ ਆ, ਦੁਕਾਨਾਂ 'ਤੇ ਜਾਣਾ ਹੁੰਦਾ, ਕਾਰੋਬਾਰਾਂ 'ਤੇ ਜਾਣਾ ਹੁੰਦਾ, ਬੱਚਿਆਂ ਨੇ ਕੰਮਾਂ 'ਤੇ ਜਾਣਾ ਹੁੰਦਾ ਆ, ਲੇਟ ਫਲੇਟ ਹੋ ਜਾਂਦੇ ਬਹੁਤ ਜ਼ਿਆਦਾ। ਉਹਦੇ ਬਾਅਦ ਜੋ ਇਹ Joint Action Committee ਨੇ ਇਹ ਜੋ ਕੰਮ ਕੀਤਾ ਆ, ਇਹ ਸ਼ਲਾਘਾਯੋਗ ਹੀ ਨਹੀਂ, ਬਹੁਤ ਹੀ ਵੱਡਾ ਸ਼ਲਾਘਾਯੋਗ ਕੰਮ ਹੈ। ਇਹ ਕੋਈ ਇਕੱਲੀ Joint Action Committee ਨੇ ਆਪਣੀ ਮਰਜ਼ੀ ਦੇ ਨਾਲ ਨਹੀਂ ਕੀਤਾ, ਲੋਕਾਂ ਦੀਆਂ ਦੁੱਖ ਤੇ ਤਕਲੀਫਾਂ ਨੂੰ ਦੇਖਦਿਆਂ ਇਹ ਕੰਮ ਕੀਤਾ ਆ। ਤੇ ਜੋ ਮਾਹਿਰ ਲੋਕ ਹਨ ਉਹਨਾਂ ਨਾਲ ਗੱਲਾਂ ਬਾਤਾਂ ਕਰਕੇ ਜਦੋਂ ਨਹੀਂ ਕਿਤੇ ਆਪਾਂ ਗੱਲ ਕਰਦੇ ਇਕੱਤੀ ਮਹੀਨਿਆਂ ਦੀ, ਉਹੀ ਹੋ ਗਏ ਦੋ ਸਾਲ ਤੇ ਸੱਤ ਮਹੀਨੇ ਹੋ ਗਏ।
ਹੂੰ ਹੂੰ ਹੂੰ
ਜੇ ਇਕੱਤੀ ਮਹੀਨਿਆਂ ਦੀ ਗੱਲ ਕਰਦੇ ਹਾਂ, ਲੋਕ ਦੁਖੀ ਪਰੇਸ਼ਾਨ ਬਹੁਤ ਜ਼ਿਆਦਾ, ਔਰ ਬਰਸਾਤਾਂ ਦੇ ਦਿਨਾਂ 'ਚ ਜੋ ਅਸੀਂ ਆਪ ਅੱਖੀਂ ਦੇਖਿਆ ਆ, ਆਪਦੇ ਮੀਡੀਆ ਦੇ ਦੁਆਰਾ ਦੇਖਿਆ ਗਿਆ ਆ, ਉਹਦੇ ਲਈ ਬਹੁਤ ਜ਼ਿਆਦਾ ਮਨ ਵੀ ਦੁਖੀ ਹੋਇਆ। ਅਤੇ ਕੁਛ ਗੱਲਾਂ ਜ਼ਿਹਨ 'ਚ ਆਈਆਂ ਜਦੋਂ ਅਸੀਂ ਮੀਟਿੰਗਾਂ ਕੀਤੀਆਂ, ਅਤੇ ਮੀਟਿੰਗਾਂ ਤੋਂ ਬਾਅਦ ਸਾਨੂੰ ਜੋ ਅਸੀਂ ਦੇਖਿਆ ਕਿ ਗੱਲ ਇੱਥੇ ਬਣਦੀ ਨਹੀਂ ਪਈ, ਅਤੇ ਫਿਰ ਅਸੀਂ ਮਾਣਯੋਗ ਅਦਾਲਤ ਦਾ ਜੋ ਕੁੰਡਾ ਖੜਕਾਇਆ। ਜਦੋਂ ਕੁੰਡਾ ਖੜਕਾਇਆ ਅਤੇ ਅਦਾਲਤ ਨੇ ਵਾਕਿਆ ਹੀ ਕੁਛ ਦਿਨਾਂ 'ਚ ਹੀ ਜੋ ਇਹਦਾ ਫੈਸਲਾ ਦੇ ਦਿੱਤਾ ਆ ਕਿ ਇੱਕ ਮਹੀਨੇ ਦੇ ਵਿੱਚ ਜੋ ਪਬਲਿਕ ਇੱਥੋਂ ਨਿਕਲਦੀ ਹੈ ਉਹਨੂੰ ਦਿੱਕਤ ਪਰੇਸ਼ਾਨੀ ਨਾ ਆਵੇ। ਸੋਚ ਸਮਝ ਕੇ ਬਹੁਤ ਹੀ ਵਧੀਆ ਫੈਸਲਾ ਲਿਆ। ਜਿੱਥੇ ਅਸੀਂ ਅਦਾਲਤ ਦਾ ਧੰਨਵਾਦ ਕਰਦੇ ਹਾਂ, ਉੱਥੇ ਹੀ ਅਸੀਂ ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਔਰ ਇੰਪਰੂਵਮੈਂਟ ਟਰਸਟ ਨੂੰ ਇਹ ਕਵਾਂਗੇ ਕਿ ਪ੍ਰਸ਼ਾ ਉਹਨੇ ਮਾਨਯੋਗ ਅਦਾਲਤ ਨੇ ਇੱਕ ਮਹੀਨੇ ਦਾ ਸਮਾਂ ਕਿਹਾ ਹੈ ਕਿ ਉਹਦੇ 'ਚ ਜੋ ਰਾਹਤ ਆਮ ਪਬਲਿਕ ਨੂੰ ਮਿਲ ਜਾਏਗੀ, ਜੋ ਅਸੀਂ ਸੈਂਕੜਾ ਪਿੰਡ, ਸੈਂਕੜੇ ਕਲੋਨੀਆਂ ਜਾਂ ਸਕੂਲ, ਕਾਲਜ, ਸ਼ਮਸ਼ਾਨ ਭੂਮੀ, ਗੁਰਦੁਆਰਾ ਸਾਹਿਬ, ਮੰਦਿਰ, ਚਾਹੇ ਫਾਇਰ ਬ੍ਰਿਗੇਡ ਕੁਛ ਵੀ ਆ, ਉਹਨਾਂ ਦੀ ਰਾਹਤ ਦੇ ਲਈ ਅਸੀਂ ਇਹ ਇਹੀ joint camp joint action committee ਵੱਲੋਂ ਔਰ Model Town shopkeeper welfare association ਵੱਲੋਂ ਅਸੀਂ ਇਹੀ ਆਪਣੇ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਮਹੀਨੇ ਨੂੰ ਵੀ ਹਾਲੇ ਤੀਹ ਦਿਨ ਨੇ, ਜਲਦ ਤੋਂ ਜਲਦ ਇਹ ਜੋ ਲੋਕਾਂ ਨੂੰ ਬਰਸਾਤ ਦੇ ਵਿੱਚ ਹੀ ਆ ਰਾਹਤ ਦੀ ਸਾਂਸ ਮਿਲ ਜਾਵੇ ਅਤੇ ਤੁਸੀਂ ਇਹਨੂੰ ਜਲਦੀ ਤੋਂ ਜਲਦੀ ਇਹਨੂੰ ਨਿਪਟਾ ਕੇ ਲੋਕਾਂ ਨੂੰ ਜੋ ਚੈਨ ਦਾ ਸਾਹ ਆ ਸਕੇ। ਜੇ ਗੱਲ ਕਰਦੇ ਹਾਂ ਲਤੀਫਪੁਰੇ ਵਾਲਿਆਂ ਦੀ, ਲਤੀਫਪੁਰੇ ਵਾਲਿਆਂ ਦੇ ਜੇ ਘਰ ਢੱਠੇ ਨੇ, ਜੇ ਘਰ ਢੱਠੇ ਨੇ, ਉਹ ਆਪਣੇ ਉੱਥੇ ਕੁਛ ਲੋਕਾਂ ਨੇ ਘਰ ਬਣਾ ਵੀ ਲਏ ਨੇ, ਠੀਕ ਹੈ।
ਹੂੰ
ਔਰ ਜਿਹੜਾ ਰੋਡ ਨੂੰ ਬੰਦ ਕਰਨਾ, ਰੋਡ ਨੂੰ ਬੰਦ ਕਰਨਾ ਕਿਸੇ ਦਾ ਕੋਈ ਨਹੀਂ ਵਾਜਿਬ ਹੈਗਾ।
ਵਾਜਬ ਨਹੀਂ ਹੈ।
ਤੁਸੀਂ ਉੱਥੇ ਖੰਭੇ ਰੱਖ ਕੇ ਲੋਕਾਂ ਨੂੰ, ਪਬਲਿਕ ਨੂੰ ਤੁਸੀਂ ਇਹ ਡਿਸਟਰਬ ਕਰ ਰਹੇ ਜੇ। ਜਦੋਂ ਤੁਹਾਨੂੰ ਸਰਕਾਰ ਨੇ ਘਰ ਦੇ ਦਿੱਤੇ, ਜਿੱਦਾਂ ਤੁਸੀਂ ਦੱਸਿਆ ਕਿ ਦੋ ਦੋ ਕਮਰਿਆਂ ਵਾਲੇ ਘਰ ਦੇ ਦਿੱਤੇ ਨੇ ਬੀਬੀ ਭਾਨੀ ਕੰਪਲੈਕਸ ਦੇ ਵਿੱਚ, ਅਤੇ ਕੁਛ ਲੋਕ ਚਲੇ ਵੀ ਗਏ, ਕੁਛ ਲੋਕ ਆਪਣੇ ਘਰਾਂ 'ਚ ਚਲੇ ਗਏ।
ਅੱਛਾ, ਜਦੋਂ ਇਹ ਫੈਸਲਾ ਆਇਆ ਹੈਗਾ ਮਾਨਯੋਗ ਅਦਾਲਤ ਵੱਲੋਂ ਜਿਹੜਾ ਫੈਸਲਾ ਸੁਣਾਇਆ ਗਿਆ ਤੀਹ ਦਿਨਾਂ ਦਾ, ਇਹ ਤੁਸੀਂ ਇਸ ਬਾਬਤ ਇਹਨਾਂ ਨਾਲ ਗੱਲਬਾਤ ਕੀਤੀ ਜਿਹੜੇ ਉੱਥੇ ਬਹਿ ਰਹੇ ਇਸ ਵੇਲੇ ਬੈਠੇ ਨੇ?
ਹਾਂ ਹਾਂ ਜਦੋਂ ਗੱਲ ਹੋਈ ਸਰਕਾਰੇ ਤੇ ਦਰਬਾਰੇ, ਠੀਕ ਹੈ ਨਾ, ਸਰਕਾਰ ਨੂੰ ਦੇ ਦਿੱਤਾ ਦਰਬਾਰ ਨੇ ਹੁਕਮ, ਠੀਕ ਹੈ। ਹੁਣ ਸਰਕਾਰ ਨੇ ਦੇਖਣਾ ਅਤੇ ਦਰਬਾਰ ਨੇ ਦੇਖਣਾ। ਦਰਬਾਰ ਨੇ ਹੁਕਮ ਦਿੱਤਾ, ਸਰਕਾਰ ਨੇ ਇਹਨੂੰ ਖੁਲਵਾਉਣਾ ਅਤੇ ਪਬਲਿਕ ਨੂੰ ਰਾਹਤ ਮਿਲਣੀ ਆ। ਇਹ ਮੈਨੂੰ ਇਕੱਲੇ ਨੂੰ ਖੁਸ਼ੀ ਦੀ ਸਾਂਸ ਨਹੀਂ ਮਿਲਣੀ। ਇੱਥੇ ਜਿੱਦਾਂ ਸੈਂਕੜੇ ਕਲੋਨੀਆਂ, ਸੈਂਕੜੇ ਪਿੰਡਾਂ ਨੂੰ ਆਹ ਰਸਤਾ ਲੱਗਦਾ ਆ, ਉਹਨਾਂ ਨੂੰ ਜਦੋਂ ਇੱਕ ਸਾਂਸ ਮਿਲਣੀ ਆ, ਆਪ ਜੀ ਦੇ ਮੀਡੀਆ ਦੇ ਦੁਆਰਾ ਲੋਕਾਂ ਤੱਕ ਇਹ ਸੁਨੇਹਾ ਜਾਣਾ ਆ ਕਿ Joint Action Committee ਉਹ ਕੰਮ ਕਰਾਉਂਦੀ ਹੈ ਜਿਹੜਾ ਨਾਮੁਮਕਿਨ ਨੂੰ ਮੁਮਕਿਨ ਕਰ ਦਿੰਦੀ ਹੈ। ਅਤੇ ਜਿੱਦਾਂ ਸਾਡੇ ਚੇਅਰਮੈਨ ਵਰਿੰਦਰ ਮਲਿਕ ਜੀ ਨੇ, ਸਾਡੇ ਜਸਵਿੰਦਰ ਰਾਜਾ ਜੀ ਨੇ, ਭਾਰਦਵਾਜ ਸਾਹਿਬ ਨੇ, ਟਿੱਕਾ ਸਾਹਿਬ ਨੇ, ਚਾਵਲਾ ਸਾਹਿਬ ਨੇ, ਸਰਦਾਰ ਸੁਖਬੀਰ ਸਿੰਘ ਸੁੱਖੀ ਜੀ Model Town ਤੋਂ ਵਾਈਸ ਚੇਅਰਮੈਨ, ਰਮੇਸ਼ ਲਖਨਪਾਲ ਜੀ ਨੇ, ਅਤੇ ਹੋਰ ਬਹੁਤ ਵੱਡੀ ਟੀਮ ਹੈ।
ਹੂੰ
ਇਹ ਛੋਟੀ ਟੀਮ ਨਹੀਂ ਹੈਗੀ Joint Action Committee ਦੀ, ਬਹੁਤ ਵੱਡੀ ਟੀਮ ਹੈ। ਅਤੇ ਅਸੀਂ ਜਿੱਥੇ ਵੀ ਜਾਂਦੇ ਹਾਂ ਮਲਿਕ ਸਾਹਿਬ ਦੇ ਨਾਲ, ਔਰ ਅਸੀਂ ਕਿਲ੍ਹਾ ਫਤਿਹ ਕਰਕੇ ਹੀ ਆਉਂਦੇ ਹਾਂ, ਪਰਮਾਤਮਾ ਦਾ ਓਟ ਆਸਰਾ ਲੈ ਕੇ ਜਾਂਦੇ ਹਾਂ ਔਰ ਸ਼ਮਸ਼ਾਨ ਭੂਮੀ 'ਚ ਮੱਥਾ ਟੇਕ ਕੇ ਜਾਂਦੇ ਹਾਂ ਕਿ ਪਰਮਾਤਮਾ ਸਾਨੂੰ ਸਾਡਾ ਜੋ ਅਸੀਂ ਕੰਮ ਕਰਨ ਲਈ ਚੱਲੇ ਹਾਂ ਔਰ ਸਾਨੂੰ ਆਪਣਾ ਬਲ ਦੇਣਾ ਤੇ ਅਸੀਂ ਉਹ ਕੰਮ ਕਰਕੇ ਲੌਟੀਏ, ਔਰ ਅਸੀਂ ਉਹ ਕੰਮ ਕਰਕੇ ਹੀ ਵਾਪਸ ਜਾਂਦੇ ਹਾਂ। ਇਹ ਕਰਵਾਉਣ ਵਾਲਾ ਪਰਮਾਤਮਾ ਨੇ, ਪਰਮਾਤਮਾ ਨੇ ਖੁਦ ਨਹੀਂ ਆਉਣਾ ਭਾਰਦਵਾਜ ਸਾਹਿਬ, ਠੀਕ ਹੈ, ਜੋ ਕਿ ਉਹਨੇ ਇੱਥੇ ਇਨਸਾਨਾਂ ਦੀ ਡਿਊਟੀ ਲਾਈ ਹੈ, ਜਿਨ੍ਹਾਂ 'ਚ ਅਸੀਂ ਸ਼ਿਵਪੁਰੀ 'ਚ ਬੈਠੇ ਹਾਂ। ਇਹ ਇੱਕ ਸੱਚਾ ਘਰ ਹੈ ਤੇ ਇੱਥੋਂ ਹੀ ਜਾ ਕੇ ਓਟ ਆਸਰਾ ਲੈ ਕੇ ਅਸੀਂ ਕੰਮ ਕਰਾਈਦੇ ਨੇ। ਤੇ ਪ੍ਰਧਾਨ ਸਾਹਿਬ ਸਾਡੇ ਬੜੇ ਮਤਲਬ ਕਹਿਣ ਦਾ ਕਿ ਜੋਸ਼ ਵਾਲੇ ਨੇ, ਜਿੱਧਰ ਨੂੰ ਭਜਾਉਂਦੇ ਨੇ ਅਸੀਂ ਨਾਲ ਭੱਜੀਦਾ ਆ ਤੇ ਕੰਮ ਕਰਾਈਦਾ ਆ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਸਰਕਾਰੀ ਦਰਬਾਰੇ ਸਾਡੀ ਆਵਾਜ਼ ਪਹੁੰਚਾਉਣ 'ਚ। ਧੰਨਵਾਦ ਜੀ।
ਧੰਨਵਾਦ, ਧੰਨਵਾਦ, ਧੰਨਵਾਦ ਗੱਲਬਾਤ ਕਰਨ ਲਈ। ਤਾਂ Joint Action Committee ਵੱਲੋਂ ਐਕਸ਼ਨ ਲਿਆ ਗਿਆ ਤੇ ਉਸ ਐਕਸ਼ਨ ਨੂੰ ਹੁਣ ਬੂਰ ਪੈਂਦਾ ਹੋਇਆ ਵੀ ਨਜ਼ਰ।